ਕੀ ਰੂਪਨਗਰ ਵਾਕਿਆ ਹੀ ਰੂਪਨਗਰ ਹੈ ਜਾਂ ਫਿਰ ਕੀ ਰੂਪਨਗਰ ਆਉਣ ਵਾਲੇ ਸਮੇਂ ਦੇ ਵਿੱਚ ਰੂਪਨਗਰ ਬਣ ਸਕਦਾ ਹੈ? ਇਹਨਾਂ ਦੋਵੇਂ ਸਵਾਲਾਂ ਦਾ ਤੁਸੀਂ ਦੇਣਾ ਜਵਾਬ, ਪਰੰਤੂ ਪਹਿਲਾਂ ਦੇਖੋ ਵੀਡੀਓ, ਕਿਉਂਕਿ ਵੀਡੀਓ ਦੇ ਵਿੱਚ ਅੱਜ ਸਾਡੇ ਨਾਲ ਮੌਜੂਦ ਨੇ ਐਡਵੋਕੇਟ ਦਿਨੇਸ਼ ਚੱਡਾ, ਰੂਪਨਗਰ ਹਲਕਾ ਤੋਂ ਵਿਧਾਇਕ ਨੇ, ਨਾਲ ਹੀ ਮੌਜੂਦ ਨੇ ਸਾਡੇ ਡਿਪਟੀ ਕਮਿਸ਼ਨਰ ਜੀ ਸ੍ਰੀ ਵਰਜੀਤ ਵਾਲੀਆ, ਕਿਉਂਕਿ ਇਹਨਾਂ ਦੇ ਵੱਲੋਂ ਤਹੱਈਆ ਕੀਤਾ ਗਿਆ ਹੈ ਕਿ ਰੂਪਨਗਰ ਨੂੰ ਵਾਕਿਆ ਹੀ ਰੂਪਨਗਰ ਬਣਾਇਆ ਜਾਣਾ। ਐਡਵੋਕੇਟ ਸਾਹਿਬ, ਚੱਡਾ ਸਾਹਿਬ, ਕੀ ਤਹੱਈਆ ਕੀਤਾ ਹੈ ਜੀ?
ਰੂਪਨਗਰ ਸ਼ਹਿਰ ਜਿਹਦਾ ਨਾਮ ਹੀ ਰੂਪਨਗਰ ਹੈ, ਸੋ ਇਹਨੂੰ ਅਸੀਂ ਅਸਲ ਦੇ ਵਿੱਚ ਰੂਪਨਗਰ ਬਣਾਈਏ। ਇਹਦੇ ਲਈ ਆਪਾਂ ਤਾਂ ਸਾਰੇ ਮੈਦਾਨ ਦੇ ਵਿੱਚ ਉਤਰ ਗਏ ਹਾਂ। ਜ਼ਿਲ੍ਹਾ ਪ੍ਰਸ਼ਾਸਨ ਵੀ ਮੈਦਾਨ ਦੇ ਵਿੱਚ ਉਤਰ ਗਿਆ ਔਰ ਸਫਾਈ ਦੀਆਂ ਟੀਮਾਂ ਵੀ ਮੈਦਾਨ ਦੇ ਵਿੱਚ ਉਤਰ ਗਈਆਂ ਔਰ ਇਹ ਰੂਪਨਗਰ ਵਾਕਈ ਬਣੇਗਾ। ਜੇ ਸ਼ਹਿਰ ਨਿਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਸਾਰੇ ਸਹਿਯੋਗ ਦਿਓ, ਕਿ ਤੁਸੀਂ ਸਾਰੇ ਵਾਕਈ ਚਾਹੁੰਦੇ ਹੋ ਕਿ ਰੂਪਨਗਰ ਬਣੇ, ਸਾਰੇ ਇਸ ਮੁਹਿੰਮ ਦੇ ਵਿੱਚ ਸਹਿਯੋਗ ਦਿਓ ਤਾਂ ਅਸੀਂ ਦੁਨੀਆ ਦੇ ਨਕਸ਼ੇ ਦੇ ਉੱਪਰ ਇਹ ਸ਼ਹਿਰ ਦਾ ਨਾਮ ਜਿਹੜਾ ਉਹ ਚਮਕਾ ਸਕਦੇ ਹਾਂ, ਇੱਕ ਸਾਫ਼ ਸੁਥਰੇ ਸ਼ਹਿਰ ਦੇ ਤੌਰ ਤੇ, ਜਿਹੜਾ ਕਿ ਪਹਿਲਾਂ ਤੋਂ ਕੁਦਰਤ ਭਰਪੂਰ ਸ਼ਹਿਰ ਹੈ, ਦਰਿਆਵਾਂ ਵਾਲਾ, ਨਹਿਰਾਂ ਦਾ ਸ਼ਹਿਰ, ਪਹਾੜਾਂ ਦੇ ਨੇੜੇ ਦਾ ਸ਼ਹਿਰ। ਉੱਥੇ ਜੇ ਅਸੀਂ ਸਫਾਈ ਮੁਹਿੰਮ ਨੂੰ ਕਾਮਯਾਬੀ ਨਾਲ ਕਰ ਲਈਏ ਤਾਂ ਇਹ ਸ਼ਹਿਰ ਦੁਨੀਆ ਦੇ ਨਕਸ਼ੇ ਤੇ ਚਮਕੇਗਾ।
ਚੱਡਾ ਸਾਹਿਬ, ਸਫਾਈ ਮੁਹਿੰਮ ਇੱਕ ਆਮ ਮੁਹਿੰਮ ਹੈਗੀ ਜਿਹੜੀ ਰੂਟੀਨ ਵਿੱਚ ਚੱਲਣੀ ਚਾਹੀਦੀ ਹੈ। ਹੁਣ ਪ੍ਰਸ਼ਾਸਨ ਇਸ ਦੇ ਵਿੱਚ ਕੀ ਵਿਸ਼ੇਸ਼ਤਾ ਦੇਖ ਰਿਹਾ, ਕਿਸ ਤਰ੍ਹਾਂ ਕਹਿ ਰਿਹਾ ਕਿ ਇਹ ਇੱਕ ਨਵੀਂ ਮੁਹਿੰਮ ਹੈਗੀ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਕੀ ਪ੍ਰਭਾਵ ਪੈ ਸਕਦਾ?
ਪਿਛਲੇ ਸਮੇਂ ਦੇ ਵਿੱਚ ਜਿਹੜਾ ਸਫਾਈ ਨੂੰ ਲੈ ਕੇ ਪਲਾਨ ਹੈ ਉਹ ਰੋਪੜ ਸ਼ਹਿਰ ਦੇ ਵਿੱਚ ਪੁਖਤਾ ਨਹੀਂ ਸੀਗੀ। ਤੁਹਾਨੂੰ ਵੀ ਪਤਾ ਕਿ ਨਾ ਤਾਂ ਜਿਹੜੇ ਕੋਈ ਵੇਸਟ ਪਿਕਰ ਨੇ, ਕੂੜਾ ਇਕੱਠੇ ਕਰਦੇ ਨੇ, ਨਾ ਤਾਂ ਕੋਈ ਉਹਨਾਂ ਨੂੰ ਲੈ ਕੇ ਕੋਈ ਡਿਸਿਪਲਨ ਸੀਗਾ, ਕਿੱਥੋਂ ਆਉਂਦੇ ਨੇ, ਕਿੱਥੇ ਜਾਂਦੇ ਨੇ, ਨਾ ਹੀ ਕੋਈ ਸਹੂਲਤਾਂ ਸੀਗੀਆਂ। ਸੋ ਅਸੀਂ ਪਹਿਲਾਂ ਸਹੂਲਤਾਂ ਕ੍ਰੀਏਟ ਕੀਤੀਆਂ ਸ਼ਹਿਰ, ਪਹਿਲਾਂ ਕਰੋੜਾਂ ਰੁਪਏ ਲੈ ਕੇ ਆਏ ਸਫਾਈ ਦੇ ਲਈ, ਸਫਾਈ ਦੇ ਲਈ ਵਾਹਨ ਲੈ ਕੇ ਆਏ, ਸਫਾਈ ਦੇ ਲਈ ਮਸ਼ੀਨਾਂ ਲੈ ਕੇ ਆਏ, ਮਟੀਰੀਅਲ ਰਿਕਵਰੀ ਫੈਸਿਲਿਟੀ ਦਿੱਤੀ ਕਰੋੜਾਂ ਦੀ ਲਾਗਤ ਦੇ ਨਾਲ ਆਪਾਂ IIT road ਦੇ ਉੱਪਰ, ਕਿਉਂਕਿ ਜੇ ਇਨਫਰਾਸਟ੍ਰਕਚਰ ਹੋਏਗਾ ਉਸ ਤੋਂ ਜਿਹੜਾ ਅਗਲਾ ਪ੍ਰੋਸੈਸ ਉਹ ਵੀ ਤਾਂ ਹੀ ਚੱਲ ਸਕਦਾ। ਹੁਣ ਇਹ ਸਾਰੀਆਂ ਚੀਜ਼ਾਂ ਅਸੀਂ ਲੈ ਕੇ ਆਏ ਹਾਂ ਔਰ ਜਿਹੜੀ ਇਹ ਮੁਹਿੰਮ ਹੈ ਇਹ ਕੋਈ ਸਧਾਰਨ ਮੁਹਿੰਮ ਨਹੀਂ ਹੈ ਕਿ ਅਸੀਂ ਇੱਕ ਇੱਕ ਦਿਨ ਦੇ ਲਈ ਆ ਗਏ। ਹੁਣ ਅਸੀਂ ਠਾਣ ਕੇ ਆਏ ਹਾਂ ਕਿ ਹੁਣ ਸਹੂਲਤਾਂ ਹੈਗੀਆਂ ਨੇ, ਅਸੀਂ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਰੋਪੜ ਸ਼ਹਿਰ ਨੂੰ ਸਾਫ਼ ਸੁਥਰਾ ਸ਼ਹਿਰ ਜਿਹੜਾ ਉਹ ਅਸਲੀਅਤ ਦੇ ਵਿੱਚ ਬਣਾਉਣਾ। ਇਹ ਅਸੀਂ ਇੱਕ ਦਿਨ ਲਈ ਇੱਥੇ ਖੜ੍ਹ ਕੇ ਕੋਈ ਫੋਟੋ ਲਵਾਉਣ ਨਹੀਂ ਆਏ ਹਾਂ, ਇੱਕ ਪਲਾਨ ਬਣਾ ਕੇ ਆਏ ਹਾਂ, ਇੱਕ ਜਿਹੜਾ ਇਹਦੀ ਪਲਾਨਿੰਗ ਕਰਕੇ ਇੱਕ ਮੁਹਿੰਮ ਲੈ ਕੇ ਆਏ ਹਾਂ।
ਕੀ ਭਵਿੱਖ ਨਜ਼ਰ ਆ ਰਿਹਾ ਜੀ?
ਮੈਨੂੰ ਪੂਰੀ ਉਮੀਦ ਹੈ ਸਾਡੇ ਸ਼ਹਿਰ ਨਿਵਾਸੀ ਬਿਲਕੁਲ ਸਹਿਯੋਗ ਦੇਣਗੇ ਔਰ ਸਾਡਾ ਸ਼ਹਿਰ ਜਿਹੜਾ ਆਉਣ ਵਾਲੇ ਦਿਨਾਂ 'ਚ ਚਮਕਦਾ ਦਮਕਦਾ ਦਿਖੇਗਾ।
ਸੀਸੀ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਮੁਹਿੰਮ ਨੂੰ? ਨਵਾਂ ਕਿਹਾ ਜਾ ਰਿਹਾ ਕਿਉਂਕਿ ਜਿਸ ਤਰ੍ਹਾਂ ਸਾਡੇ ਵਿਧਾਇਕ ਸਾਹਿਬ ਨੇ ਵੀ ਕਿਹਾ ਜੀ।
ਅਸੀਂ ਰੋਪੜ ਸ਼ਹਿਰ ਦੇ ਵਿੱਚ ਇੱਕ ਟੀਚਾ ਬੰਨ੍ਹਿਆ ਹੈ ਕਿ ਇਸ ਨੂੰ ਇੱਕ ਮਿਸਾਲ ਦੇ ਤੌਰ ਤੇ ਇੱਕ ਸਾਫ਼ ਸੁਥਰਾ ਸ਼ਹਿਰ ਬਣਾਵਾਂਗੇ, ਸ਼ਹਿਰ ਵਾਸੀਆਂ ਨੂੰ ਇੱਕ ਸਾਫ਼ ਸੁਥਰਾ ਸ਼ਹਿਰ ਮੁਹੱਈਆ ਕਰਾਵਾਂਗੇ। ਤੇ ਇਸ ਦੇ ਤਹਿਤ ਅਸੀਂ ਇੱਕ ਨਵਾਂ ਹਮਲਾ ਮਾਰਿਆ ਕਿ ਅਸੀਂ ਬੜੇ ਫੋਕਸ ਤਰੀਕੇ ਦੇ ਨਾਲ ਅਸੀਂ ਸਫਾਈ ਕਰਾ ਰਹੇ ਹਾਂ। ਜਨਤਕ ਥਾਵਾਂ ਦੀ, ਸੜਕਾਂ ਦੀ ਬੜੀ ਫੋਕਸ ਤਰੀਕੇ ਨਾਲ ਸਫਾਈ ਹੋ ਰਹੀ ਹੈ। ਤੁਸੀਂ ਦੇਖ ਪਾਓਗੇ ਕਿ ਬਹੁਤ ਥਾਵਾਂ ਨੇ ਜਿੱਥੇ ਮਿੱਟੀ ਜਮੀ ਹੋਈ ਹੈ, ਕੂੜਾ ਜਮਿਆ ਹੋਇਆ ਹੈ।
ਡਿਵਾਈਡਰਾਂ ਦੇ ਨਾਲ ਮਿੱਟੀ ਜੰਮੀ ਹੋਈ ਹੈ, ਉਹਨਾਂ ਨੂੰ ਅਸੀਂ ਪਹਿਲਾਂ ਮੈਨੂਅਲੀ ਵੀ ਉੱਥੋਂ ਸਕ੍ਰੈਚ ਕਰਕੇ ਕੱਢ ਰਹੇ ਹਾਂ ਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਸਾਡੀ ਸਵੀਪਿੰਗ ਮਸ਼ੀਨਸ ਵੈਕਿਊਮ ਦੀ ਅਸੀਂ ਡਿਪਲੋਏ ਕੀਤੀਆਂ ਸਪੈਸ਼ਲ, ਜਿਹੜੀ ਕਿ ਇਸ ਨੂੰ ਬਿਲਕੁਲ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ ਸੜਕਾਂ ਨੂੰ, ਗਲੀਆਂ ਨੂੰ ਐਂਡ ਅੱਛੀ ਤਰ੍ਹਾਂ ਇੱਕ ਇਹਦਾ ਨਵਾਂ ਜਿਹੜਾ ਰੂਪ ਹੈ ਉਹ ਸਾਹਮਣੇ ਆਏਗਾ।
ਤੁਹਾਨੂੰ ਭਵਿੱਖ ਕਿਸ ਤਰ੍ਹਾਂ ਨਜ਼ਰ ਆ ਰਿਹਾ ਤੇ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਜਦੋਂ ਤੱਕ ਪਬਲਿਕ ਸਹਿਯੋਗ ਨਹੀਂ ਕਰਦੀ ਪ੍ਰਸ਼ਾਸਨ 100% ਸਫਲ ਨਹੀਂ ਹੋ ਸਕਦਾ।
ਤੁਸੀਂ ਬਿਲਕੁਲ ਠੀਕ ਕਿਹਾ ਜੀ, ਸਫਾਈ ਇੱਕ ਐਸੀ ਚੀਜ਼ ਹੈ ਜਿਹਦੇ ਵਿੱਚ ਸਾਰੇ ਜਿਹੜੇ ਵੀ ਸਟੇਕ ਹੋਲਡਰ ਨੇ, ਸਾਰੇ ਜਿਹੜੇ ਸਮਾਜ ਦੇ ਵਰਗ ਨੇ, ਇਹਨਾਂ ਦੇ ਸਹਿਯੋਗ ਤੋਂ ਬਿਨਾਂ ਇਹ ਚੀਜ਼ ਸਿਰੇ ਨਹੀਂ ਚੜ੍ਹ ਸਕਦੀ ਹੈ। ਸਫਾਈ ਇੱਕ ਵਾਰ ਹੋ ਸਕਦੀ ਹੈ, ਦੋ ਵਾਰ ਹੋ ਸਕਦੀ ਹੈ, ਲੇਕਿਨ ਸਾਫ਼ ਰੱਖਣਾ ਇਹ ਇੱਕ ਆਦਤ ਹੁੰਦੀ ਹੈ। ਇਹ ਆਦਤ ਜਦ ਤੱਕ ਆਪਾਂ ਸਾਰੇ ਆਪਣੇ ਵਿੱਚ, ਆਪਣੇ ਜ਼ਿਹਨ ਦੇ ਵਿੱਚ ਨਾ ਇਸ ਨੂੰ ਲੈ ਲਈਏ, ਤਦ ਤੱਕ ਸਫਾਈ ਕਾਇਮ ਨਹੀਂ ਰੱਖੀ ਜਾ ਸਕਦੀ। ਆਪਾਂ ਦੇਖਦੇ ਹਾਂ ਕਿ ਅਸੀਂ ਆਪਦੇ ਆਪਦੇ ਘਰਾਂ 'ਚ ਵੀ ਦੀਵਾਲੀ ਤੋਂ ਪਹਿਲਾਂ ਆਪਾਂ ਸਫਾਈ ਕਰਦੇ ਹਾਂ, ਇੱਕ ਵਾਰ ਐਨ ਘਰ ਨੂੰ ਚਮਕਦਾ ਦਮਕਦਾ ਕਰ ਦਿੰਦੇ ਹਾਂ, ਬਟ ਉਸ ਤੋਂ ਬਾਅਦ ਇਹ ਘਰ ਵਾਸੀਆਂ ਦੇ ਆਦਤ ਦੇ ਉੱਤੇ ਹੈ ਕਿ ਉਸ ਨੂੰ ਕਿੰਨਾ ਦੇਰ ਅੱਗੇ ਸਾਫ਼ ਰੱਖਣਗੇ, ਕਿਉਂਕਿ ਸਫਾਈ ਦਾ ਇੱਕ ਜਿਹੜਾ ਫੋਕਸਡ ਐਫਰਟ ਹੈ ਉਹ ਹਰ ਰੋਜ਼ ਨਹੀਂ ਪੈ ਸਕਦਾ। ਉਹ ਇੱਕ ਜਜ਼ਬਾ ਹੈ ਜੋ ਇੱਕ ਵਾਰ ਆਂਦਾ ਹੈਗਾ, ਉਹਦੇ ਤਹਿਤ ਆਪਾਂ ਕਰ ਦਿੰਦੇ ਹਾਂ, ਬਟ ਉਹਨੂੰ ਸਫਾਈ ਨੂੰ ਕਾਇਮ ਰੱਖਣਾ ਉਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ। ਉਹ ਇੱਕ ਆਦਤ ਦੇ ਨਾਲ, ਉਹ ਇੱਕ ਸੋਚ ਦੇ ਨਾਲ ਹੀ ਹੋ ਸਕਦੀ ਹੈ। ਇਸੇ ਦੇ ਤਹਿਤ ਮੈਂ ਅਪੀਲ ਕਰਦਾ ਹਾਂ ਸਾਰੇ ਇਲਾਕਾ ਵਾਸੀਆਂ ਨੂੰ, ਰੋਪੜ ਵਾਸੀਆਂ ਨੂੰ ਕਿ ਉਹ ਸਾਡਾ ਪੂਰਜ਼ੋਰ ਇਹਦੇ ਵਿੱਚ ਸਾਥ ਦੇਣ, ਨਾ ਕੇਵਲ ਆਪ ਦੀ ਜ਼ਿੰਮੇਵਾਰੀ ਨਿਭਾਉਣ ਕਿ ਜੀ ਆਪਣਾ ਕੂੜਾ ਅਲੱਗ-ਅਲੱਗ ਕਰਕੇ ਦੇਣ, ਸਿਰਫ ਜਿਹੜੇ ਡੈਜ਼ਿਗਨੇਟਿਡ ਪੁਆਇੰਟਸ ਹੈਗੇ ਨੇ, ਜਿਹੜੇ ਵੇਸਟ ਪਿਕਰਸ ਨੇ, ਜਿਹੜੇ ਉਹਨਾਂ ਦੇ ਘਰਾਂ ਚੋਂ ਕੂੜਾ ਲੈਣ ਆਉਂਦੇ ਨੇ, ਸਿਰਫ ਉਹਨਾਂ ਨੂੰ ਹੀ ਦੇਣ। ਕੋਈ ਵੀ ਆਪਣੀ ਐਸੀ ਆਦਤ ਹੈ ਜਿਵੇਂ ਕਿ ਅਸੀਂ ਸੈਰ ਕਰਦੇ ਹੋਏ ਕੂੜਾ ਸੁੱਟ ਦਿੱਤਾ, ਇਹ ਸਾਰੀਆਂ ਆਦਤਾਂ ਨੂੰ ਕਿਰਪਾ ਕਰਕੇ ਇਹਨੂੰ ਇਤਿਹਾਸ ਬਣਾ ਦਿੱਤਾ ਜਾਵੇ ਤੇ ਨਾਲ ਹੀ ਆਪ ਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਣੇ ਗੁਆਂਢ ਵਿੱਚ ਸਾਰਿਆਂ ਨੂੰ ਤੁਸੀਂ ਇੱਕ ਚਾਨਣ ਮੁਨਾਰੇ ਬਣੋ, ਤੁਸੀਂ ਖੁਦ ਸਾਡੇ ਇੱਕ ਏਜੰਟ ਬਣੋ ਕਿ ਇਸ ਸਫਾਈ ਮੁਹਿੰਮ ਨੂੰ ਆਪਣੇ ਗੁਆਂਢ ਤੱਕ ਲੈ ਕੇ ਜਾਓ, ਆਪਣੀ ਗਲੀਆਂ 'ਚ ਲੈ ਕੇ ਜਾਓ, ਆਪਣੇ ਮੁਹੱਲੇ 'ਚ ਲੈ ਕੇ ਜਾਓ। ਸਾਰਿਆਂ ਨੂੰ ਤੁਸੀਂ ਇਸ ਚੀਜ਼ ਦਾ ਅਹਿਸਾਸ ਦਿਲਾਓ ਕਿ ਜੀ ਅੱਜ ਤੋਂ ਅਸੀਂ ਕੂੜਾ ਕਿਤੇ ਵੀ ਗਲਤ ਥਾਂ ਤੇ ਨਹੀਂ ਸੁੱਟਣਾ। ਇਸ ਸਫਾਈ ਮੁਹਿੰਮ ਦਾ ਜੇ ਉਹ ਹਿੱਸਾ ਬਣਨਗੇ ਤਾਂ ਹੀ ਆਪਾਂ ਤਰੱਕੀ ਕਰ ਸਕਦੇ।
ਸੋ ਡੀਸੀ ਸਾਹਿਬ ਅਤੇ ਐਮਐਲਏ ਸਾਹਿਬ, ਲੋਕਾਂ ਦੇ ਕੋਲੋਂ ਪੂਰਨ ਸਹਿਯੋਗ ਦੀ ਉਮੀਦ ਕਰਦੇ ਕਰਦੇ ਤੁਹਾਨੂੰ ਵੀ ਸ਼ੁਭ ਕਾਮਨਾਵਾਂ ਨੇ ਕਿ ਤੁਸੀਂ ਆਪਣੇ ਇਸ ਪ੍ਰੋਜੈਕਟ ਦੇ ਵਿੱਚ ਸਫਲ ਹੋਵੋ ਜੀ।
ਬਹੁਤ ਬਹੁਤ ਧੰਨਵਾਦ।
Thank you.
ਇਹ ਸੀ ਡਿਪਟੀ ਕਮਿਸ਼ਨਰ ਰੂਪਨਗਰ ਸ੍ਰੀ ਵਰਜੀਤ ਵਾਲੀਆ ਅਤੇ ਐਮਐਲਏ ਰੂਪਨਗਰ ਹਲਕੇ ਦੇ ਐਡਵੋਕੇਟ ਦਿਨੇਸ਼ ਚੱਡਾ। ਕਿਉਂਕਿ ਰੂਪਨਗਰ ਦੇ ਵਿੱਚ ਸਫਾਈ ਦੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਅਤੇ ਲੋਕਾਂ ਦੇ ਕੋਲੋਂ ਵੀ ਪੂਰਨ ਸਹਿਯੋਗ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਤਾਂ ਹੀ ਕਿਹਾ ਜਾ ਰਿਹਾ ਹੈ ਕਿ ਤਾਂ ਹੀ ਰੂਪਨਗਰ ਸਹੀ ਅਰਥਾਂ ਦੇ ਵਿੱਚ ਰੂਪਨਗਰ ਬਣ ਸਕੇਗਾ। ਸੋ ਜਾਗਰੂਕ ਹੋਵੋ, ਜਾਣਕਾਰ ਬਣੋ, ਬਾਈ ਜੀ ਪੰਜਾਬੀ ਨੂੰ ਦੇਖਦੇ ਰਹੋ, ਆਪਣੇ ਆਲੇ ਦੁਆਲੇ ਸਫਾਈ ਦਾ ਵੀ ਪੂਰਾ ਖਿਆਲ ਰੱਖੋ ਜੀ। ਧੰਨਵਾਦ ਹੈ, ਫਿਰ ਮਿਲਾਂਗੇ।